ਪਿਆਰੇ ਵਿਦਿਆਰਥੀਓ, ਅੱਜ ਮੈਂ ਤੁਹਾਨੂੰ ਸਿਖਾਵਾਂਗਾ ਕਿ ਅਸੀਂ ਨਕਸ਼ੇ ਦਾ ਸਟੈਂਸਲ ਕਿਵੇਂ ਤਿਆਰ ਕਰੀਏ, ਬਿਲਕੁਲ ਫ੍ਰੀ ਆਫ ਕੋਸਟ। ਕਈ ਵਾਰ ਕਲਾਸ ਵਿੱਚ ਟੈਸਟ ਹੁੰਦਾ ਆ, ਸਾਡੇ ਕੋਲ ਨਕਸ਼ਾ ਨਹੀਂ ਹੁੰਦਾ ਆ, ਸੋ ਅਸੀਂ ਸਟੈਂਸਲ ਬਣਾ ਕੇ ਉਸ ਨਕਸ਼ੇ ਨੂੰ ਕਿਸੇ ਵੀ ਤਰੀਕੇ ਨਾਲ ਅਸੀਂ ਕਿੱਥੇ ਵੀ ਡਰਾ ਕਰ ਸਕਦੇ ਹਾਂ। ਸੋ ਸਟੈਂਸਲ ਬਣਾਉਣ ਵਾਸਤੇ ਬਹੁਤ ਹੀ ਆਸਾਨ ਜਿਹੀ ਵਿਧੀ ਆ। ਸਾਨੂੰ ਚਾਹੀਦਾ ਕੀ ਕੀ ਆ? ਇੱਕ ਸਾਨੂੰ ਨਕਸ਼ਾ ਚਾਹੀਦਾ ਆ ਇੰਡੀਆ ਦਾ ਔਰ ਇੱਕ ਕਿਸੇ ਵੀ ਨੋਟਬੁੱਕ ਦਾ ਆਊਟਰ ਕਵਰ ਚਾਹੀਦਾ ਹੈ। ਅਸੀਂ ਨਕਸ਼ੇ ਦੇ ਥੱਲੇ ਉਸ ਆਊਟਰ ਕਵਰ ਨੂੰ ਰੱਖ ਲਵਾਂਗੇ। ਰੱਖਣ ਤੋਂ ਬਾਅਦ ਅਸੀਂ ਆਊਟਲਾਈਨ ਜਿਹੜੀ ਆ ਉਹਦੇ ਉੱਤੇ ਪੈਨ ਨਾਲ ਇੱਕ ਤਰ੍ਹਾਂ ਦਾ ਸਕੈਚ ਆਪਾਂ ਤਿਆਰ ਕਰਾਂਗੇ। ਮੀਨਸ ਅਸੀਂ ਟਰੇਸ ਕਰ ਲਾਂਗੇ ਜਾਂ ਅਸੀਂ ਪੰਜਾਬੀ 'ਚ ਕਹਿ ਦਈਏ ਕਿ ਆਪਾਂ ਛਾਪਾ ਲਾ ਲਾਂਗੇ। ਮੈਂ ਪਹਿਲਾਂ ਹੀ ਛਾਪਾ ਲਾਇਆ ਹੋਇਆ ਹੈ ਕਿਉਂਕਿ ਸਮੇਂ ਦੀ ਘਾਟ ਕਰਕੇ, ਤਾਂ ਕਿ ਵੀਡੀਓ ਲੰਬੀ ਨਾ ਹੋ ਜਾਵੇ। ਛਾਪਾ ਲਾਉਣ ਤੋਂ ਬਾਅਦ ਅਸੀਂ ਪੈਨ ਨਾਲ ਉਹਨੂੰ ਫੇਅਰ ਕਰ ਲਾਂਗੇ। ਮੈਂ ਕਰ ਰਿਹਾ, ਦੇਖੋ ਤੁਹਾਡੇ ਸਾਹਮਣੇ ਫੇਅਰ। ਜਿਹੜੀ ਆਊਟਲਾਈਨ ਅਸੀਂ ਉਤਾਰੀ ਆ ਉਹਦੇ ਉੱਤੇ ਅਸੀਂ ਪੈਨ ਨਾਲ ਲਾਈਨ ਨੂੰ ਲਗਾ ਦਾਂਗੇ। ਜਿੱਦਾਂ ਜਿੱਦਾਂ ਲਾਈਨ ਲਗਾਵਾਂਗੇ ਨਕਸ਼ਾ ਬਿਲਕੁਲ ਤਿਆਰ ਹੁੰਦਾ ਜਾਏਗਾ। ਦੇਖੋ ਮੈਂ ਲਾਈਨ ਲਗਾ ਰਿਹਾ। ਹੁਣ ਮੈਂ ਪੱਛਮ ਵਾਲੇ ਪਾਸੇ ਦੀ ਲਾਈਨ ਲਗਾ ਲਈ ਆ ਔਰ ਤੁਹਾਡੇ ਸਾਹਮਣੇ ਜਿਹੜਾ ਆ ਜਿੱਦਾਂ ਜਿੱਦਾਂ ਲਾਈਨਸ ਜਿਹੜੀਆਂ ਆਊਟਰ ਲਾਈਨ ਆ ਉਹ ਪੂਰੀਆਂ ਹੁੰਦੀਆਂ ਜਾਣਗੀਆਂ ਔਰ ਇੰਡੀਆ ਦੇ ਨਕਸ਼ੇ ਦਾ ਜਿਹੜਾ ਆ ਸਟੈਂਸਲ ਆਪਾਂ ਕਹਿ ਦਈਏ ਜਾਂ ਆਪਾਂ ਕਹਿ ਦਈਏ ਛਾਪਾ, ਉਹ ਤਿਆਰ ਹੋ ਜਾਏਗਾ। ਸਭ ਤੋਂ ਪਹਿਲਾਂ ਛਾਪਾ ਹੀ ਤਿਆਰ ਹੋਏਗਾ, ਜੋ ਕਿ ਅਸੀਂ ਨੋਟ ਬੁੱਕ ਜਿਹੜੀਆਂ ਸਾਡੇ ਘਰੇ ਪੁਰਾਣੀਆਂ ਪਈਆਂ ਹੁੰਦੀਆਂ ਹਨ ਉਹਦੇ ਆਊਟਰ ਕਵਰ ਤੇ ਲਗਾ ਰਹੇ ਹਾਂ। ਆਊਟਰ ਕਵਰ ਉੱਤੇ ਲਗਾਉਣ ਤੋਂ ਬਾਅਦ ਆਊਟਲਾਈਨ ਤੇ ਆਪਾਂ ਪੈਨ ਨਾਲ ਫੇਅਰ ਕਰ ਲਿਆ ਹੈ ਔਰ ਨੇਪਾਲ ਮੈਂ ਜੋ ਹੈ ਉਹਦੀ ਆਊਟਲਾਈਨ ਜਿਹੜੀ ਆ ਨਹੀਂ ਲਈ ਆ ਕਿਉਂਕਿ ਨੇਪਾਲ ਇੰਡੀਆ ਦਾ ਹਿੱਸਾ ਨਹੀਂ ਆ। ਤੇ ਆਊਟਸਾਈਡ ਜਿੰਨੀ ਵੀ ਹੈਗੀ ਆਊਟਲਾਈਨ ਲਾਈਨ ਤੋਂ ਬਾਅਦ ਦੇਖੋ ਇੰਡੀਆ ਦਾ ਨਕਸ਼ਾ ਅਸੀਂ ਤਿਆਰ ਕਰ ਲਿਆ। ਹੁਣ ਅਸੀਂ ਸੀਜ਼ਰ ਦੀ ਮਦਦ ਨਾਲ ਜਿੰਨਾ ਜਿੰਨਾ ਪਾਰਟ ਇੰਡੀਆ ਦਾ ਮੈਪ ਜਿੱਥੇ ਜਿੱਥੇ ਹੈਗਾ ਆ ਇਹਦੀ ਆਊਟਰ ਬਾਉਂਡਰੀ ਨਾਲ ਕੱਟ ਲਾਂਗੇ। ਕੱਟਣ ਤੋਂ ਬਾਅਦ ਨੀਅਰ ਅਬਾਊਟ ਮੈਂ ਲਾਸਟ ਤੇ ਹੀ ਆ ਕੱਟਣ ਲੱਗਾ ਔਰ ਕੱਟਣ ਤੋਂ ਬਾਅਦ ਜੋ ਸਾਡੇ ਕੋਲ ਤਿਆਰ ਹੋਣਾ ਆ ਉਹ ਇੰਡੀਆ ਦਾ ਸਟੈਂਸਲ, ਇੰਡੀਆ ਫਿਜ਼ੀਕਲ ਸਟੈਂਸਲ ਸਾਡੇ ਕੋਲ ਤਿਆਰ ਆ। ਬਹੁਤ ਹੀ ਸਾਵਧਾਨੀ ਨਾਲ ਆਊਟਰ ਬਾਉਂਡਰੀ ਜਿੱਥੇ ਜਿੱਥੇ ਪੈਨ ਨਾਲ ਆਪਾਂ ਲਾਈਨਸ ਲਗਾਈ ਹੈ ਉਸ ਪੈਨ ਦੇ ਉੱਤੇ, ਉਸ ਲਾਈਨ ਦੇ ਉੱਪਰ ਇਹਨੂੰ ਅਸੀਂ ਕੱਟ ਲੈਣਾ ਹੈ।
ਕੱਟਣ ਤੋਂ ਸਟੈਂਸਲ ਜਿਹੜਾ ਆ ਉਹ ਆਲਮੋਸਟ ਤਿਆਰ ਹੋ ਜਾਂਦਾ ਹੈ। ਸਟੈਂਸਲ ਸਾਡਾ ਤਿਆਰ ਆ ਬਿਲਕੁਲ। ਇਸ ਸਟੈਂਸਲ ਨੂੰ ਆਪਾਂ ਕਾਪੀ ਉੱਤੇ ਰੱਖ ਕੇ ਕਿੱਥੇ ਵੀ ਇੰਡੀਆ ਦਾ ਮੈਪ ਜਿਹੜਾ ਡਰਾ ਕਰ ਸਕਦੇ ਹਾਂ। ਇੰਡੀਆ ਫਿਜ਼ੀਕਲ ਦਾ ਮੈਪ ਦੇਖੋ ਤਿਆਰ ਆ। ਔਰ ਜਦੋਂ ਵੀ ਟੈਸਟ ਹੋਵੇ ਤਾਂ ਅਸੀਂ ਟੈਸਟ ਤੋਂ ਪਹਿਲਾਂ ਇਹ ਨਕਸ਼ਾ ਇਸ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ ਔਰ ਕਲਾਸ ਵਿੱਚ ਟੈਸਟ ਦੇ ਸਕਦੇ ਹਾਂ। ਧੰਨਵਾਦ।